ਕੀ ਅਕਾਲੀ ਦਲ ਇਸ ਸਾਰੇ ਦਾ ਫਾਇਦਾ ਨਹੀਂ ਸੀ ਚੱਕ ਸਕਦਾ? ਕੀ ਅਕਾਲੀ ਦਲ ਜੇ ਇੱਥੋਂ ਪਿੱਛੇ ਰਹਿੰਦਾ ਤੇ ਉਹਨਾਂ ਨੂੰ ਵੱਡੇ ਪੱਧਰ ਤੇ, ਕਿਉਂਕਿ ਉਹ ਬਾਰ-ਬਾਰ ਚਾਹੁੰਦੇ ਸਨ ਕਿ ਸਾਡੀ ਪੰਥਕ ਜੇ ਆਪਾਂ ਕਹੀਏ ਵਿੱਚ ਵਾਪਸੀ ਹੋਵੇ, ਪੰਥਕ ਵੋਟ ਬੈਂਕ 'ਚ ਵਾਪਸੀ ਹੋਵੇ, ਕੀ ਇਹਦਾ ਫਾਇਦਾ ਨਹੀਂ ਸੀ ਚੱਕਿਆ ਜਾ ਸਕਦਾ?
ਹਾਂਜੀ ਹਾਂਜੀ ਸੋ ਉਹਨਾਂ ਨੇ ਇੱਕ ਵੱਡਾ ਜਿਹੜਾ ਹੈਗਾ ਮੌਕਾ ਗਵਾ ਲਿਆ। ਇੱਕ ਤਾਂ ਸਿਧਾਂਤਕ ਪੱਖ ਤੋਂ ਤਾਂ ਇਹ ਹੈਗਾ ਵੀ ਚਾਹੇ ਉਹਨਾਂ ਦੇ ਰਾਜਨੀਤਿਕ ਲੱਖ ਵਿਰੋਧ ਹੁੰਦੇ, ਜੇ ਉਹ ਇਹ ਸੀਟ ਛੱਡ ਜਾਂਦੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਲਈ, ਤਾਂ ਇਹ ਹੋ ਸਕਦਾ ਸੀਗਾ ਵੀ ਉਹ ਉਹਨਾਂ ਨੂੰ ਬਾਕੀ Punjab ਦੀਆਂ ਸੀਟਾਂ ਤੇ ਫਾਇਦਾ ਹੋ ਜਾਣਾ ਸੀ, ਹਨਾ। ਹੁਣ ਇੱਕ ਸਾਡੇ ਬਹੁਤ ਹੀ ਚੰਗੇ ਦੋਸਤ ਆ, ਹਾਲਾਂਕਿ ਉਹ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਦੀ ਕਿਤੇ ਨਾ ਕਿਤੇ ਸ਼ਲਾਘਾ ਵੀ ਕਰਦੇ ਆ, ਉਹ ਉਹਦੇ ਉਹਦੀਆਂ ਤਿੱਖੀਆਂ ਟਿੱਪਣੀਆਂ ਵੀ ਕਰਦੇ ਆ ਜਿੱਥੇ ਉਹ ਵਿਰੋਧ ਕਰਦੇ ਆ। ਉਹਨਾਂ ਨੇ ਜਿਸ ਦਿਨ ਵਿਰਸਾ ਸਿੰਘ ਵਲਟੋਹਾ ਦਾ ਐਲਾਨ ਹੁੰਦਾ, ਉਹ ਕਹਿੰਦੇ ਵੀ ਇਸ ਐਲਾਨ ਤੋਂ ਬਾਅਦ ਕੀ ਆਪਾਂ ਇਹ ਸਵਾਲ ਨਹੀਂ ਕਰ ਸਕਦੇ ਵੀ ਬਰਗਾੜੀ ਤੇ ਕੋਟਕਪੂਰਾ ਵਿੱਚ ਵੀ ਇਹਨਾਂ ਹੀ ਹੁਕਮ ਦਿੱਤੇ ਹੋਣਗੇ ਵੀ, ਹਨਾ, ਵੀ ਇਹ ਜਿਹੜੇ ਬੰਦੇ ਇਸ ਲੈਵਲ ਤੱਕ ਗਿਰ ਸਕਦੇ ਆ, ਹਨਾ, ਵੀ ਇਟ ਮੀਨਸ ਆਪਾਂ ਉਹ ਵੀ ਸਮਝ ਸਕਦੇ ਹਾਂ ਵੀ ਬਰਗਾੜੀ ਤੇ ਜਿਹੜਾ ਕੋਟਕਪੂਰਾ ਹੋਇਆ ਉਹ ਵੀ ਇਹਨਾਂ ਦੀ ਸਹਿਮਤੀ ਨਾਲ ਜਾਂ ਇਹਨਾਂ ਦੇ ਹੁਕਮਾਂ ਨਾਲ ਹੀ ਜਿਹੜਾ ਹੋਇਆ ਹੋਊਗਾ।
ਹੂੰ ਜੀ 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 ਹੂੰ ਹੂੰ ਹੂੰ
ਸੋ ਅਕਾਲੀ ਦਲ ਨੇ ਇੱਕ ਵੱਡੀ ਗਲਤੀ ਕਰੀ ਹੈਗੀ ਆ।
ਹੂੰ ਹੂੰ ਹੂੰ
ਸੋ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਭਾਈਚਾਰਕ ਸਾਂਝ, ਸੋ ਭਾਈਚਾਰਕ ਸਾਂਝ ਦਾ ਜਿਹੜਾ ਮਸਲਾ ਆ ਰਿਹਾ ਉਹ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਉਹਦੇ ਵੱਲੋਂ ਆ ਰਿਹਾ। ਸੋ ਅਸੀਂ ਪਿਛਲੇ ਪ੍ਰੋਗਰਾਮਾਂ ਵਿੱਚ ਵੀ ਗੱਲ ਕਰੀ ਸੀ ਕਿ ਵੀ ਦੋ ਸੀਟਾਂ ਤੇ ਘੱਟੋ ਘੱਟ ਉਹ, ਹੁਣ ਤਾਂ ਤਿੰਨ, ਤੀਜੀ ਸੀਟ ਵੀ ਆਪਾਂ ਕਹਿ ਸਕਦੇ ਪਟਿਆਲੇ ਵਾਲੀ ਸੀਟ ਤੇ ਵੀ ਉਹਨਾਂ ਨੇ ਕਮਜ਼ੋਰ ਉਮੀਦਵਾਰ ਦਿੱਤਾ, ਹਨਾ, ਲੁਧਿਆਣੇ ਵਾਲੀ ਸੀਟ ਤੇ ਵੀ ਉਹਨਾਂ ਨੇ ਕਮਜ਼ੋਰ ਉਮੀਦਵਾਰ ਦਿੱਤਾ ਹੈਗਾ।
ਜੀ ਜੀ ਬਿਲਕੁਲ। ਹੂੰ
ਸੋ ਇਹ ਦੋ ਤਿੰਨ ਸੀਟਾਂ ਜਿਹੜੀਆਂ ਉਹ ਲੱਗਦਾ ਵੀ ਇਨਡਾਇਰੈਕਟਲੀ ਜਿੱਦਾਂ ਭਾਜਪਾ ਨੂੰ ਜਿਤਾਉਣ ਦਾ
ਪਰ ਉਹ ਉਹ ਤੇ ਹੂੰਝਣ ਤੇ ਲੱਗੇ ਹੋਏ ਆ। ਆਪਾਂ ਦਿੱਲੀ 'ਚ ਘਟਨਾਕ੍ਰਮ ਦੇਖਿਆ, ਆਪਾਂ ਪੂਰੇ ਦੇਸ਼ ਦੇ ਜੇ ਸੰਦਰਭ 'ਚ ਦੇਖ ਲਈਏ ਕਿ ਸ਼ਿਵ ਸੈਨਾ ਜਿੱਥੇ ਜਿੱਥੇ ਉਹ ਜਾਂਦੇ ਆ, ਪਾਰਟੀਆਂ ਨਾਲ ਪਹਿਲਾਂ ਤੇ ਗੱਠਜੋੜ ਕਰਦੇ ਆ, ਉੱਥੋਂ ਬਾਅਦ 'ਚ ਉਹਨਾਂ ਨੂੰ ਤਬਾਹ ਕਰ ਦਿੰਦੇ ਆ।
ਉੱਥੋਂ ਤਬਾਹ ਕਰ ਦਿੰਦੇ।
ਜੰਮੂ ਕਸ਼ਮੀਰ 'ਚ ਆਪਾਂ ਦੇਖ ਕੇ ਆਏ, ਪਹਿਲਾਂ ਭਾਈਵਾਲੀ ਵਾਲੀ ਸਰਕਾਰ ਚਲਾਈ, ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਕੀ ਕੁਝ ਕੀਤਾ। ਇੱਧਰ ਮੰਨੇ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਨੂੰ ਚੱਕ ਕੇ ਉਹਨਾਂ ਨੇ ਪਰੇ ਮਾਰਿਆ ਹੈਗਾ।
ਹੂੰ ਹੂੰ ਹੂੰ
ਤੇ ਫਿਰ ਕੀ ਇਹਨਾਂ ਤੋਂ ਅਕਾਲੀ ਦਲ ਸਿੱਖ ਨਹੀਂ ਰਿਹਾ ਹੁਣ? ਮਤਲਬ ਚਾਹੇ ਹਰਿਆਣਾ ਕਮੇਟੀ ਵੱਖਰੀ ਹੋ ਗਈ, ਰਾਜਸਥਾਨ ਦੀਆਂ ਗੱਲਾਂ ਚੱਲ ਰਹੀਆਂ ਨੇ, ਕੀ ਇਹ 'ਚੋਂ ਕੋਈ ਆਪਾਂ ਸਿੱਖ ਲੈ ਨਹੀਂ ਰਹੇ ਹੈਗੇ ਜਾਂ ਕਿਸ ਤਰ੍ਹਾਂ?
ਨਹੀਂ, ਅਸਲ 'ਚ ਹੁਣ ਅਕਾਲੀ ਦਲ ਜੇ ਸਿਧਾਂਤਕ ਤੌਰ ਤੇ ਹੁੰਦਾ ਤਾਂ ਅਕਾਲੀ ਦਲ ਕੁਝ ਸਿੱਖ ਸਕਦਾ ਸੀ।
ਹੂੰ
ਜੇ ਆਪਾਂ ਜਿਸ ਤਰ੍ਹਾਂ ਬਿਹਾਈਂਡ ਦੀ ਸੀਨ ਬੈਠੇ ਆ, ਆਊਟ ਆਫ ਡੋਰ ਬੈਠੇ ਹੈਗੇ, ਸੋ ਆਪਾਂ ਆਪਾਂ ਸਿੱਖ ਸਕਦੇ ਆ।
ਜੀ ਜੀ ਜੀ
ਉਹ ਫਸੇ ਹੀ ਇੰਨੇ ਹੋਏ ਨੇ ਪੋਲੀਟੀਕਲੀ ਤੇ ਉਹਨਾਂ ਨੇ ਸਿਆਸਤ ਦੇ ਨਾਲ ਜਿਹੜਾ ਬਿਜ਼ਨਸ ਉਸਾਰ ਲਏ ਹੋਏ ਆ, ਉਹ ਬਿਜ਼ਨਸ ਆ ਜਿਹੜੇ ਉਹ ਰਾਹ ਚ ਆਉਂਦੇ, ਚਾਹੇ ਮਨਜਿੰਦਰ ਸਿੰਘ ਸਿਰਸਾ ਜਾਂ ਹਰਮੀਤ ਸਿੰਘ ਕਾਲਕਾ ਉਹਨੀ ਆ, ਉਹ ਉਹਨਾਂ ਨੂੰ ਇਹ ਨਹੀਂ ਪਤਾ, ਇਹ ਮਨ 'ਚ ਪਤਾ ਵੀ ਅਸੀਂ ਗਲਤੀ ਕਰ ਰਹੇ ਹਾਂ, ਪਰ ਜਿਹੜਾ ਬਿਜ਼ਨਸ ਉਸਾਰ ਲਿਆ ਹੋਇਆ ਉਹ ਬਿਜ਼ਨਸ ਆ ਜਿਹੜਾ ਰਾਹ ਚ ਅੜਿੱਕੇ ਆ, ਉਹ ਸਿਕਿਉਰਿਟੀਆਂ ਲੈਣੀਆਂ, ਬਿਜ਼ਨਸ ਇੰਟਰਸਟ ਆਪਣੇ ਸਰਵ ਕਰਨੇ।
ਹੂੰ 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 ਜੀ ਜੀ ਹੂੰ ਜੀ ਹੂੰ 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 ਜੀ ਜੀ
ਹੁਣ ਅਕਾਲੀ ਦਲ ਦਾ ਵਿਰਸਾ ਸਿੰਘ ਵਲਟੋਹਾ, ਉਹਨਾਂ ਨਾਲ ਸਾਡੀ ਆਪਣੇ ਦੋਸਤਾਂ ਰਾਹੀਂ ਨਿੱਜੀ ਗੱਲਬਾਤ ਹੋਈ ਹੈ।
ਹੂੰ
ਉਹਨਾਂ ਦਾ ਇਹ ਕਹਿਣਾ ਹੈਗਾ ਵੀ ਅਸੀਂ ਸੀਟ ਛੱਡੀ ਹੋਈ ਸੀ ਭਾਈ ਅੰਮ੍ਰਿਤਪਾਲ ਸਿੰਘ ਲਈ, ਹੈ ਨਾ, ਵੀ ਅਸੀਂ ਵਾਰ-ਵਾਰ ਉਹਨਾਂ ਨਾਲ ਸੰਪਰਕ ਕਰਦੇ ਰਹੇ ਹੈਗੇ ਆ, ਪਰ ਉਹਨਾਂ ਨੇ ਸਾਡੇ ਕਹਿਣ ਤੋਂ, ਜਿੱਦਾਂ ਸਾਡੀ ਸੀਟ ਤੋਂ ਜਾਂ ਸਾਡੀ ਹਮਾਇਤ ਨਾਲ ਉਮੀਦਵਾਰ ਬਣਨ ਤੋਂ ਨਾ ਕਰ ਦਿੱਤੀ ਆ।
ਹੂੰ ਜੀ ਹੂੰ
ਪਰ ਰਾਜਦੇਵ ਸਿੰਘ ਬਰਨਾਲਾ ਜਿਹੜੇ ਕਿ ਸੋਚੇ ਸਮਝੇ ਆ ਵੀ ਆਰ ਐਸ ਐਸ ਦੇ ਇੱਕ ਤਰ੍ਹਾਂ ਨਾਲ ਉਹ ਐਲਾਨੀਆ ਤੌਰ ਤੇ ਨੇ, ਵੀ ਉਹਨਾਂ ਦੇ ਹਾਲਾਂਕਿ ਪਰਿਵਾਰ ਨੂੰ ਵੀ ਨਹੀਂ ਪਤਾ, ਪਰਿਵਾਰ ਤੋਂ ਪਹਿਲਾਂ ਰਾਜਦੇਵ ਸਿੰਘ ਬਰਨਾਲਾ ਐਲਾਨ ਕਰ ਦਿੰਦੇ ਆ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਆ ਉਹ ਚੋਣ ਲੜਨਗੇ।
ਹੂੰ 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 ਜੀ। ਹੂੰ ਸਾਨੂੰ ਤਾਂ ਪਤਾ ਨਹੀਂ ਜੀ।
ਪਰਿਵਾਰ ਕਹਿੰਦਾ ਵੀ ਸਾਨੂੰ ਤਾਂ ਪਤਾ ਹੀ ਨਹੀਂ, ਵੀ ਅਸੀਂ ਤਾਂ ਚੌਵੀ ਨੂੰ ਜਾਣਾ, ਉਹ ਤੋਂ ਬਾਅਦ ਗੱਲ ਕਰਕੇ ਅਮਰ ਕੇ ਉਹ ਤੋਂ ਬਾਅਦ ਫਿਰ ਪਰਿਵਾਰ ਐਲਾਨ ਕਰਦਾ ਵੀ ਉਹ ਕਰਨਾ।
ਹੂੰ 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 ਹੂੰ
ਅਕਾਲੀ ਦਲ ਦਾ ਇਹ ਕਹਿਣਾ ਹੈਗਾ ਵੀ ਉਹ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਅਕਾਲੀ ਦਲ ਨੂੰ ਖਤਮ ਕਰਨ ਦਾ ਇਹ ਆ, ਮਤਲਬ ਉਹਨਾਂ ਦਾ ਵਰਸ਼ਨ ਆ ਇਹ।
ਹੂੰ ਮਤਲਬ ਉਹਨਾਂ ਨੇ ਇਹ ਵਰਜ਼ਨ ਬਣਾਇਆ ਇਹਦਾ।
ਉਹਨਾਂ ਨੇ ਸਾਨੂੰ ਇਹ ਕਿਹਾ ਹੈਗਾ, ਸਾਡੀ ਵਿਰਸਾ ਸਿੰਘ ਵਲਟੋਹਾ ਉਹਨਾਂ ਨਾਲ ਜਿਹੜੀ ਜਿਹੜੀ ਗੱਲਬਾਤ ਹੋਈ ਆ।
ਜੀ। ਹੂੰ ਹੂੰ
ਤੇ ਦੂਜਾ ਇਹ ਹੈਗਾ ਵੀ ਅਕਾਲੀ ਦਲ ਇੰਨਾ ਕੁ ਤਾਂ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ ਸਿਆਸਤ ਵਿੱਚ ਆਪਣੀ ਜਿਹੜੀ ਲੰਬੜਦਾਰੀ ਆ ਉਹ ਰੱਖਣੀ ਚਾਹੁੰਦਾ।
ਹੂੰ ਹੂੰ ਹੂੰ
ਉਹਨਾਂ ਨੂੰ ਲੱਗਦਾ ਅਕਾਲੀ ਲੀਡਰਸ਼ਿਪ ਨੂੰ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਸੀਟ ਕੱਢ ਜਾਂਦੇ ਆ ਤਾਂ ਮੁੜ ਕੇ ਸਾਡੇ ਨਾਲ ਹੀ ਚੁਣੌਤੀ ਬਣਨਗੇ,
ਜੀ ਜੀ। ਮਤਲਬ ਕਿਤੇ ਪੂਰੀ ਸਿਆਸਤ, ਅਕਾਲੀ ਦਲ ਦੀ ਜਿਹੜੀ ਸਿਆਸਤ ਹੈ, ਉਹ ਤੇ ਪਲਟਾ ਨਾ ਵੱਜ ਜਾਵੇ।
ਹਾਂ ਵੀ ਰਿਪਲੇਸ ਹੋ ਗਈ। ਉਹ ਕਹਿੰਦੇ ਵੀ ਉਹਨਾਂ ਨੇ ਸਪਸ਼ਟ ਕਿਹਾ ਵੀ ਮੁੜ ਕੇ ਇਹ ਐਮਐਲਏ ਖੜੇ ਕਰੂਗਾ, ਮੁੜ ਕੇ ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਖੜੇ ਕਰੂਗਾ।
ਹੂੰ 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 ਜੀ ਜੀ।
ਉਹਨਾਂ ਨੂੰ ਆਪਣੀ ਜਿਹੜੀ ਹੈਗੀ ਆ ਨਾ ਵੀ ਉਹ ਉਹ ਪਈ ਹੋਈ ਆ ਵੀ ਸਾਡਾ ਸਾਰਾ ਕੁਛ ਖਤਮ ਹੋ ਜਾਣਾ ਵੀ ਜੇ ਇਹ ਸਟਰੋਂਗ ਹੋ ਗਿਆ।
ਹਾਂ ਹਾਂ ਹਾਂ। ਹੂੰ ਹੂੰ
ਸੋ ਇੱਕ it means ਵੀ ਜਿਹੜਾ ਅਕਾਲੀ ਦਲ ਨੂੰ ਲੱਗ ਰਿਹਾ ਵੀ ਸਾਡੀ ਜਗ੍ਹਾ ਕੋਈ ਲੈ ਰਿਹਾ, ਉਹ ਜਗ੍ਹਾ ਉਹਨਾਂ ਨੇ ਆਪ ਛੱਡੀ ਆ।
ਜੀ ਜੀ। ਹੂੰ ਹੂੰ ਹੂੰ।
ਅਕਾਲੀ ਦਲ ਨੇ ਗਲਤੀ ਦਰ ਗਲਤੀ ਦਰ ਗਲਤੀ ਕਰਕੇ ਜਿਹੜੀ ਜਗ੍ਹਾ ਛੱਡੀ ਉਹ ਕਿਸੇ ਨੇ ਤਾਂ ਲੈਣੀ ਆ।